ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਆਪਾਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਆਪਣੇ ਬਲੋਕ ਦਾ, ਆਪਣੇ ਸਕੂਲ ਦਾ ਸਟੇਟਸ ਕਿਵੇਂ ਪਤਾ ਕਰ ਸਕਦੇ ਹਾਂ ਕਿ ਕਿੰਨਾ ਕੰਮ ਹੋ ਗਿਆ, ਕਿੰਨਾ ਰਹਿ ਗਿਆ ਹੈ। ਦੇਖੋ, ਨਸ਼ਾ ਮੁਕਤ ਪੰਜਾਬ ਡਾਟ ਕਾਮ ਦੀ ਜਿਹੜੀ ਤੁਸੀਂ ਸਾਈਟ ਆ ਉਹ ਖੋਲ੍ਹੋਗੇ। ਇਹ ਦੇਖੋ, ਇਹ ਸਾਈਟ ਆਪਾਂ ਖੋਲ੍ਹ ਰਹੇ ਹਾਂ ਜੀ। ਤੇ ਉਸ ਤੋਂ ਬਾਅਦ ਇੱਥੇ ਤੁਸੀਂ ਡੈਸ਼ਬੋਰਡ ਤੇ ਆ ਜਾਓਗੇ। ਡੈਸ਼ਬੋਰਡ ਨੂੰ ਤੁਸੀਂ ਓਪਨ ਕਰੋਗੇ। ਜਿਉਂ ਹੀ ਤੁਸੀਂ ਡੈਸ਼ਬੋਰਡ ਨੂੰ ਓਪਨ ਕਰੋਗੇ, ਆਲ ਡਿਸਟ੍ਰਿਕਟ ਦੀ ਜਾਣਕਾਰੀ ਹੈ। ਉਸ ਤੋਂ ਬਾਅਦ ਆਪਾਂ ਆਪਣਾ ਡਿਸਟ੍ਰਿਕਟ, ਜਿਹੜਾ ਵੀ ਤੁਹਾਡਾ ਡਿਸਟ੍ਰਿਕਟ ਹੈ, ਤੁਸੀਂ ਖੋਲ੍ਹ ਲੋਗੇ। ਆਲ ਬਲੋਕ, ਇੱਥੇ ਸਾਰੇ ਬਲੋਕਾਂ ਦੀ ਜਾਣਕਾਰੀ ਮਿਲੇਗੀ, ਪਰ ਆਪਾਂ ਨੇ ਖਾਸ ਕਿਸੇ ਬਲੋਕ ਦੀ ਜਾਣਕਾਰੀ ਲੈਣੀ ਹੈ ਤਾਂ ਆਪਾਂ ਉਹਦੇ 'ਚ ਉਹ ਬਲੋਕ ਪਾਰਟੀਕੂਲਰ ਜਿਸ ਦੀ ਜਾਣਕਾਰੀ ਲੈਣੀ ਹੈ ਉਹ ਖੋਲ੍ਹ ਲਵਾਂਗੇ ਜੀ। ਇੱਥੋਂ ਜਿਹੜੇ ਹੈਗੇ ਆ ਸਾਰੇ ਬਲੋਕ ਹੈਗੇ ਖੁੱਲ੍ਹ ਜਾਂਦੇ ਨੇ। ਇਹ ਦੇਖੋ, ਜਿਵੇਂ ਆਪਾਂ ਘਨੌਰ ਬਲੋਕ ਖੋਲ੍ਹ ਰਹੇ ਹਾਂ ਤੇ ਇਹਦੇ 'ਚ ਹੈਗੇ ਆਲ ਸਕੂਲ, ਇੱਥੇ ਸਾਰੇ ਸਕੂਲਾਂ ਬਾਰੇ ਜਾਣਕਾਰੀ ਮਿਲੇਗੀ। ਤੇ ਜੇਕਰ ਤੁਸੀਂ ਇੱਕ ਆਪਣੇ ਪਾਰਟੀਕੂਲਰ ਸਕੂਲ ਬਾਰੇ ਜਾਣਕਾਰੀ ਲੈਣੀ ਹੈ ਤੇ you DISE code ਪਾ ਕੇ ਉਹਦੇ ਵਿੱਚ ਤੁਸੀਂ ਜਾਣਕਾਰੀ ਲੈ ਸਕਦੇ ਹੋ, ਤੇ ਜਾਂ ਇੱਥੇ ਡਰੋਪ ਡਾਊਨ ਲੱਗਿਆ ਹੈ, ਇਹਦੇ ਵਿੱਚ ਤੁਸੀਂ ਸਕੂਲ ਦੀ ਜਾਣਕਾਰੀ ਲੈ ਸਕਦੇ ਹੋ। ਇਹ ਦੇਖੋ ਜੀ, ਇਹ ਸਕੂਲ ਨੇਗੇ ਜੀ ਘਨੌਰ ਬਲੋਕ ਦੇ। ਇਹਦੇ ਵਿੱਚ ਜਿਵੇਂ ਅਲਮਦੀਪੁਰ ਸਕੂਲ ਲਿਖਿਆ ਹੋਇਆ ਹੈ, ਉੱਪਰ ਹੀ ਸਭ ਤੋਂ ਹੈ, ਅਠੱਤੀ ਪਰਸੈਂਟ ਕੰਮ ਹੋਇਆ ਹੈ। ਮੁਖਮੈਲਪੁਰ ਦਾ ਜਿਹੜਾ ਪੱਚੀ ਪਰਸੈਂਟ ਜਿਹੜੀ ਹੈਗੀ ਹੈ ਪ੍ਰੋਗਰੈਸ ਉਹ ਹੋਈ ਹੈ। ਇਹ ਇਸ ਦੇ ਨਾਲ ਇੱਧਰਲੇ ਪਾਸੇ ਨੰਬਰ ਆਫ ਸੈਕਸ਼ਨ ਦੱਸੇ ਹੋਏ ਨੇ, ਕਿੰਨੇ ਕਿੰਨੇ ਸੈਕਸ਼ਨ ਨੇ ਕਿਸ ਸਕੂਲ ਦੇ ਵਿੱਚ ਤੇ ਕਿੰਨੇ ਜਿਹੜੇ ਹੈਗੇ ਆ ਸੈਸ਼ਨ ਓਵਰ ਡਿਊ ਹੈਗੇ ਨੇ, ਉਹ ਇੱਧਰ ਜਾਣਕਾਰੀ ਜਿਹੜੀ ਹੈਗੀ ਆ ਉਹ ਦਿੱਤੀ ਹੋਈ ਹੈ। ਤੇ ਨੀਚੇ ਜਿਹੜੇ ਵਿਭਾਗ ਨੇ ਜਿਹੜੇ ਵੀ ਸੈਸ਼ਨ ਕੰਪਲੀਟ ਕਰ ਲਏ ਨੇ ਜਾਂ ਜਿਹੜੇ ਆ ਰਹੇ ਨੇ ਅੱਗੇ ਸੈਸ਼ਨ ਜਾਂ ਜਿਹੜਾ ਸੈਸ਼ਨ ਚੱਲ ਰਿਹਾ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਜਿਵੇਂ ਕਿ ਦੇਖੋ, ਸੈਸ਼ਨ ਨੰਬਰ ਇੱਕ, ਦੋ, ਤਿੰਨ ਜਿਹੜੇ ਹੈਗੇ ਆ ਤੇ ਨਾਲ ਹੀ ਚਾਰ ਸੈਸ਼ਨ ਤੱਕ ਜਿਹੜੇ ਹੈਗੇ ਆ ਉਹ ਕੰਪਲੀਟ ਹੋ ਚੁੱਕੇ ਨੇ। ਹੁਣ ਜਿਹੜਾ ਪੰਜ ਨੰਬਰ ਸੈਸ਼ਨ ਉਹ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਜਿਹੜਾ ਅਪਕਮਿੰਗ ਸੈਸ਼ਨ ਹੈ ਉਹ ਛੇ ਆਏਗਾ। ਤੇ ਪੰਜ ਜਿਹੜਾ ਹੈਗਾ ਮਨਪ੍ਰੀਤ ਵਾਲੀ ਵੀਡੀਓ ਹੈ, ਇਹ ਹੁਣ ਚੱਲ ਰਹੀ ਹੈ ਜੋ ਆਪਨੇ ਦਿਖਾਣੀ ਹੈ ਤੇਰਾਂ ਦਸ ਦੋ ਹਜ਼ਾਰ ਪੱਚੀ ਤੋਂ ਲੈ ਕੇ ਅਠਾਰਾਂ ਦਸ ਦੋ ਹਜ਼ਾਰ ਪੱਚੀ ਤੱਕ। ਇਸ ਤਰ੍ਹਾਂ ਕਰਕੇ ਤੁਸੀਂ ਜੀ ਜਾਣਕਾਰੀ ਸਾਰੀ ਲੈ ਸਕਦੇ ਹੋ। ਧੰਨਵਾਦ ਜੀ ਵੀਡੀਓ ਦੇਖਣ ਲਈ। ਜੇਕਰ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਵੀ ਆਪਣੇ ਸਕੂਲ ਬਾਰੇ, ਬਲਾਕ ਬਾਰੇ ਜਾਣਕਾਰੀ ਲੈ ਸਕੇ।